ਪਰ ਤਰਨਤਾਰਨ ਦੇ ਵਿੱਚ ਵੀ ਅੱਜ ਅਯੋਧਿਆ ਬਣ ਗਈ ਆ, ਕਿਉਂਕਿ ਅਸੀਂ ਸਭ ਨੂੰ ਅਯੋਧਿਆ ਬੁਲਾ ਨਹੀਂ ਸਕਦੇ। ਕੱਲ ਬਾਈ ਤਰੀਕ ਨੂੰ ਭਗਵਾਨ ਰਾਮ ਜੀ ਦੇ, ਭਗਵਾਨ ਰੱਲਾ ਰਾਮ ਲੱਲਾ ਜੀ ਦਾ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਆ। ਸਾਰੀ ਦੁਨੀਆ ਦੇ ਵਿੱਚ ਇਹ ਕਾਰਜਕ੍ਰਮ ਮਨਾਇਆ ਜਾ ਰਿਹਾ ਵਾ। ਕੱਲ ਦੋ ਸੌ ਕਰੋੜ ਲੋਕ ਜਿਹੜੇ ਆ, ਦੋ ਸੌ ਕਰੋੜ ਰਾਮ ਪ੍ਰੇਮੀ ਜਿਹੜੇ ਆ, ਆਪਣੀ ਅੱਖਾਂ ਦੇ ਨਾਲ ਭਗਵਾਨ ਨੂੰ ਪੰਜ ਸੌ ਸਾਲ ਬਾਅਦ ਆਪਣੇ ਮੰਦਿਰ ਦੇ ਵਿੱਚ ਵਿਰਾਜਮਾਨ ਹੋਣ ਜਾ ਰਹੇ ਆ। ਮੈਂ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਰਸਾਈ ਹੋਈ ਨਗਰੀ ਦੇ ਵਿੱਚ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਉਹਦੇ ਵਿੱਚ ਕਿਸੇ ਵੀ ਜਾਤ ਪਾਤ ਦਾ ਨਹੀਂ, ਸਭ ਨੇ ਜਿਹੜਾ ਵਾ ਸਾਡਾ ਬਹੁਤ ਸਹਿਯੋਗ ਕੀਤਾ ਵਾ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਵਾ। ਜੈ ਸ਼੍ਰੀ ਰਾਮ।
ਉਦਘਾਟਨ ਹੋਣ ਜਾ ਰਿਹਾ ਏ, ਉਹਦੇ ਸਬੰਧ ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਸਾਡੇ ਰਾਮ ਲੱਲਾ ਕੱਲ ਮੰਦਿਰ ਦੇ ਵਿੱਚ ਵਿਰਾਜਮਾਨ ਹੋਣਗੇ। ਕੱਲ ਬਾਈ ਤਰੀਕ ਨੂੰ ਉਹਦਾ ਉਦਘਾਟਨ ਆ। ਕੱਲ ਸਾਰੇ ਮੰਦਿਰਾਂ ਦੇ ਵਿੱਚ ਲਾਈਵ ਪ੍ਰੋਗਰਾਮ ਦਿਖਾਏ ਜਾਣਗੇ। ਅਸੀਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਮੰਦਿਰਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ।
ਵੇਖੋ ਜੀ, ਅੱਜ ਕੱਲ੍ਹ ਨੂੰ ਜੋ ਰਾਮ ਮੰਦਿਰ ਦਾ ਅਯੁੱਧਿਆ ਵਿੱਚ ਉਦਘਾਟਨ ਹੋ ਰਿਹਾ, ਉਹਦੇ ਸਬੰਧ ਦੇ ਵਿੱਚ ਅੱਜ ਸਾਰੇ ਹੀ ਦੇਸ਼ ਦੇ ਵਿੱਚ ਜਿਹੜੀ ਆ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਸੋ ਇਹਦੇ ਇਸ ਸਮੇਂ ਦੇ ਉੱਤੇ ਮੈਂ ਸਮੂਹ ਰਾਮਲੇਵਾ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਇਹ ਬੜਾ ਖੁਸ਼ੀ ਦਾ ਮੌਕਾ ਵਾ ਕਿ ਕੱਲ੍ਹ ਨੂੰ ਜਿਹੜਾ ਵਾ ਇਹ ਰਾਮ ਮੰਦਿਰ ਦਾ ਉਦਘਾਟਨ ਹੋ ਰਿਹਾ ਵਾ। ਸੋ ਉਹਦੇ ਵਿੱਚ ਹਿੰਦੂ ਭਾਈਚਾਰੇ ਦੇ ਵਿੱਚ ਸਾਰੇ ਦੇ ਖੁਸ਼ੀ ਪਾਈ ਜਾ ਰਹੀ ਆ। ਸੋ ਅਸੀਂ ਵੀ ਉਹਨਾਂ ਦੀ ਅੱਜ ਸ਼ੋਭਾ ਯਾਤਰਾ ਦੇ ਵਿੱਚ ਇੱਥੇ ਸ਼ਾਮਲ ਹੋ ਰਹੇ ਹਾਂ ਤੇ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਵਾ ਇੱਕ ਜੋ ਵੀ ਕੱਲ੍ਹ ਉਦਘਾਟਨ ਹੋ ਰਿਹਾ, ਉਹਦੇ ਵਿੱਚ ਉਹਨਾਂ ਦੇ ਖੁਸ਼ੀਆਂ ਦੇ ਵਿੱਚ ਸ਼ਾਮਲ ਹਾਂ।
ਆਪਣਾ ਸ਼ੋਭਾ ਯਾਤਰਾ ਕੱਢੀ, ਬਹੁਤ ਵਧੀਆ ਲੱਗਾ। ਸਾਰਾ ਸਾਰਿਆਂ ਨੇ, ਸਾਡੇ ਸ਼ਹਿਰ ਵਾਸੀਆਂ ਨੇ, ਸਾਰਿਆਂ ਨੇ ਬਹੁਤ ਵਧੀਆ ਸਾਨੂੰ ਸਹਿਯੋਗ ਲੱਗਾ। ਜਿੰਨੀ ਅਸੀਂ ਮਿਹਨਤ ਕੀਤੀ ਸੀ, ਸਾਨੂੰ ਉਹਦਾ ਪੂਰਾ ਫਲ ਮਿਲਿਆ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕੀ ਕਹਿਣਾ, ਅਸੀਂ ਪਹਿਲੀ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਬਹੁਤ ਉਤਸ਼ਾਹ ਨਾਲ ਅਸੀਂ ਸਾਰੀਆਂ ਸਾਡੀਆਂ ਭੈਣਾਂ ਵਾਂ, ਅਸੀਂ ਨਿਮੰਤਰਣ ਪੱਤਰ ਵੀ ਵੰਡੇ ਆ, ਅਕਸ਼ਤ ਦਾ ਪ੍ਰਸ਼ਾਦ ਵੰਡਿਆ ਔਰ ਸਭੀ ਭੈਣ ਭਰਾ ਬਹੁਤ ਖੁਸ਼ ਹੋ ਕਰ ਪ੍ਰਸ਼ਾਦ ਲਿਆ, ਆਪਣੇ ਆਪਣੇ ਖਜ਼ਾਨਿਆਂ 'ਚ ਵੀ ਰੱਖਿਆ, ਆਪਣੇ ਘਰਾਂ ਵਿੱਚ ਰੱਖਿਆ। ਤੇ ਜਿਹੜੀ ਅੱਜ ਇੱਕੀ ਤਰੀਕ ਦੀ ਸ਼ੋਭਾ ਯਾਤਰਾ ਸੀ, ਜਿਸ ਜਿਸ ਭੈਣ ਨੂੰ ਅਸੀਂ ਕਿਹਾ ਵਾ, ਸਾਰੇ ਬਹੁਤ ਉਤਸ਼ਾਹ ਨਾਲ ਆਏ ਆ ਔਰ ਨਾਰਾ ਲਾ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਨਾਮ ਲੈ ਰਹੇ ਆ। ਔਰ ਕੱਲ੍ਹ ਬਾਈ ਤਰੀਕ ਨੂੰ ਵੀ ਇਸੇ ਤਰ੍ਹਾਂ ਆਪਣੇ ਆਪਣੇ ਮੰਦਰਾਂ 'ਚ ਐਲ ਸੀ ਡੀ ਲਵਾਉਣਗੇ, ਉੱਥੇ ਦੀਪਮਾਲਾ ਕਰਨਗੇ ਆਪਣੇ ਆਪਣੇ ਘਰ। ਜਿੱਦਾਂ ਦੀਪਾਵਲੀ ਦਾ ਉਤਸ਼ਾਹ ਹੁੰਦਾ, ਉੱਦਾਂ ਅਸੀਂ ਰਾਮ ਜੀ ਦੇ ਪ੍ਰੋਗਰਾਮ 'ਚ ਦੂਜੀ ਦੀਵਾਲੀ ਮਨਾਵਾਂਗੇ। ਔਰ ਸਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੇ ਵੀ ਭੈਣ ਭਾਈ ਹੈ, ਕੱਲ੍ਹ ਐਲ ਸੀ ਡੀ 'ਚ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਵੇਖ ਕੇ ਸਭ ਆਪਣੇ ਆਪਣੇ ਘਰ 'ਚ ਵੀ ਦੀਵਾਲੀ ਦਾ ਉਤਸ਼ਾਹ ਮਨਾਉਣ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਅੱਜ ਅ, ਰਾਮ ਜਨਮ ਭੂਮੀ ਜਿਹੜਾ ਸਾਡਾ ਪੰਜ ਸੌ ਸਾਲਾਂ ਬਾਅਦ ਸਾਨੂੰ ਮਿਲੀ ਹੈ, ਉਹਦੀ ਖੁਸ਼ੀ ਵਿੱਚ ਇੱਕ ਸ਼ੋਭਾ ਯਾਤਰਾ ਨਿਕਾਲੀ ਗਈ ਹੈ, ਕਲਸ਼ ਨਿਕਾ ਕਲਸ਼ ਯਾਤਰਾ ਨਿਕਾਲੀ ਗਈ ਹੈ ਤੇ ਸਾਰੇ ਹਿੰਦੂ ਸਮਾਜ ਨੂੰ ਬਹੁਤ ਬਹੁਤ ਖੁਸ਼ੀ ਹੈ। ਸਾਨੂੰ ਬਹੁਤ ਬਹੁਤ ਅ, ਮੁਸ਼ਕਿਲਾਂ ਦੇ ਬਾਅਦ ਇਹ ਸਾਡਾ ਹੱਕ ਵਾਪਸ ਮਿਲਿਆ। ਜੈ ਸ਼੍ਰੀ ਰਾਮ।